ਪੰਜਾਬ ਦਾ ਜਿਹੜਾ ਬਸਨੀਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉੱਥੇ ਪੈਸੇ ਲੱਗਣ ਪਰ ਕੋਈ ਰੀ ਇੰਬੈਸਟਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੱਲਾ ਆਧਾਰ ਕਾਰਡ ਜਾ ভোটার ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤਾਂ ਸਿੱਧਾ ਜਾ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪੀਟਲ 'ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ভোটার ਕਾਰਡ ਹੀ ਦਿਖਾਉਣਾ ਬਸ ਹਸਪੀਟਲ 'ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ ਚ ਵੀ ਸ਼ਾਇਦ ਇਤਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ। ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉੱਦ ਚ ਕਵਰ ਹੋ ਜਾਣਗੇ। ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰ ਉਸਤ ਰਹੀਏ ਪਹਿਲਾਂ। ਇਹੀ ਦੁਆ ਕਰਦਿਆਂ। ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪਤਲ ਪ੍ਰਾਈਵੇਟ ਸੋ far ਉਝੇਮ ਪਹਿਲਣ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਨੇ ਪਰ ਇਹ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਜ਼ਾਰ ਤੋਂ ਉੱਪਰ ਲੈ ਜਾ ਜਾਈਏ ਮੈਨੂੰ অলমোਸਟ ਤੁਸੀਂ ਦੇਖੋ بڑے ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ ਪੱਕੇ ਅੰਟੇ ਨੂੰ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹ ਜਿਹੇ ਪਿੰਡ ਚ ਆਉਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ। ਮਤਲਬ ਅਰਜਿੰਦ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨਹੀਂ ਪਟਿਆਲੇ ਦਾ ਪਰਚਾ ਕੱਟਦਾ। ਅਲਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਉਹ ਤੁਰ ਦਾ ਪਰਚਾ ਹੀ ਹੁੰਦਾ ਉਹ। ਕਿਉਂਕਿ ਉਹ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਸੋ 550 ਜਤਾ ਹਸਪੀਟਲ ਆਲਰੇਡੀ ਕਰ ਚੁੱਕੇ ਆ ਹੋਰ ਵੀ ਹਜ਼ਾਰ ਕ ਦੇ ਨੇੜ ਤੇੜੇ ਹੋਰ ਕਰਾਂਗੇ 1500 ਦੇ ਨੇੜ ਤੇੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮੈਂ ਲਗਾ 10 20 ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਤਲ ਹੋਊਗਾ ਤਾਂ ਉਹ ਇੰਪੈਲਨ ਹੋਊਗਾ ਕਿਤੇ ਬਹੁਤ ਵੱਡਾ ਜਿਹੜਾ ਲਾਬ ਪੰਜਾਬ ਵਾਸੀਨ ਨੂੰ ਹੋਊਗਾ ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀਅਲ ਰਿਲੇਟਡ ਹੈ ਅਸੀਂ ਕੁਝ ਇੰਡਸਟਰੀਅਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4 6 ਨੂੰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਹੈ 199 ਬੰਦਿਆਂ ਦੀ ਆਈ ਹੋਈ ਹੈ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਇਸ ਕਾਨੂੰਨ ਪ੍ਰਾਣੇ ਰੇਟੇ ਲਾਏ ਜਾਣ ਔਰ ਬਿਲਕੁਲ ਬੰਦਾ ਵੀ ਹੈ ਜਦੋਂ ਕਾਨੂੰਨ ਲਾਗੂ ਹੋਗੇ 4-6 ਤੋਂ ਬਾਅਦਲੇ ਉਹਦੇ ਚ ਆਉਣਗੇ ਉਹ 199 ਐਗਜ਼ੈਂਪਟਡ ਕਰ ਲਗੇ ਪ੍ਰਾਣੇ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਾਰਜ ਅੱਜ ਜਿਹੜੇ ਹੋਣਗੇ ਇੱਕ ਗੱਲਾਂ ਤਾਂ ਸਾਰੇ ਖਰਦੇ ਆ ਵਿਮਨ ਏਮਪਾਵਰਮੈਂਟ ਨਾਰੀ ਸ਼ਕਤੀ ਮਹਿਲਾ ਸ਼ਕਤੀ ਨੂੰ ਏਮਪਾਵਰ ਕਰਨਾ ਉਹਨੂੰ ਸ਼ਕਤੀਸ਼ਾਲੀ ਕਰਨਾ ਅਸੀਂ ਇੱਕ ਇਹੋ ਜਿਹਾ ਕਦਮ ਚੁੱਕ ਲੱਗੇ ਆ ਜੋ ਕੈਬਨਿਟ ਚਰਜ मंजूर हो गया क्योंकि फिफ्टी परसेंट तो रेजरवे है सरपंची ले। लेडीज़ लिया लेडीज सरपंच चुनिया गई ने और बहुत बढ़िया काम कर रही ने अपने पिंड ਉਹਨਾਂ ਨੂੰ ਹਜੂਰ ਸਾਹਿਬ ਨਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ ਐ ਬਕਵਕ ਬੈਚਸ ਦੇ ਵਿੱਚ ਚਲਿਆ ਜਾਣਗੇ ਤੇ ਨਦੇੜ ਸਾਹਿਬ ਤਾਕਤ ਜਰੀ ਹਯੁਰ ਸਾਹਿਬ ਦੇ ਦਰਸ਼ਨ ਕਰਨ ਦੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਬਟ ਉਹ ਉਹ ਪੰਜਾਬ ਸਰਕਾਰ ਦੇ ਕਰੋਗੀ ਇੱਕ ਨਾਲ ਦੀ ਨਾਲ ਪੰਨ ਦਲ ਫਲੀਆਂ ਅਰੀ ਗੱਲ ਹੈ ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ ਪੰਚਾਂ ਦਾ ਤੇ ਨਾਲੇ ਉਹ ਮਥਾ ਟੇ ਕੇ ਆਉਣਗੇ ਨਾਲੇ ਟ੍ਰੇਨਿੰਗ ਹੋ ਜੂ ਦੋ ਦੋ ਦਿਨ ਦੀ ਟ੍ਰੇਨਿੰਗ ਹੈ ਤਿੰਨ ਦਿਨ ਅਸੀਂ ਉਹਨਾਂ ਨੂੰ ਹਾਇਰ ਸਾਹਿਬ ਵਾਸਤੇ ਪੰਜ ਦਿਨ ਦਾ ਕਰਾਂਗੇ ਉਹ ਅਸੀਂ ਕਰ ਰਹੇ ਹਾਂ ਪਹਿਲਾਂ ਉਹ ਤੁਸੀਂ ਪੁੱਛੋਗੇ ਕਰਟੇਰੀਆ ਕੀ ਹੈ ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ ਕੰਮ ਕਰਾ ਰਹੀਆਂ ਭਾਵੇਂ ਸਰਪੰਚੀ 'ਚ ਤਾਂ ਸੀਕਰ ਸਿੰਬਲ ਵੀ ਨਹੀਂ ਦਿੱਤਾ ਸੀਗਾ ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਤੇ ਆਬਾਦ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪੱਲਾ ਬੈਚ ਕਦੋਂ ਜਾਊਗਾ ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ ਤੇ ਕੱਲ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਮਨਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀਆਈਏਐਸਫ ਪੰਜਾਬ ਦੇ ਵਿੱਚ ਆ ਸਕਦੀ ਹੈ ਕਾਂਗਰਸ ਦੀ ਸਰਕਾਰ ਬਣਿਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ ਕੈਪਟਨ ਸਾਹਿਬ ਦੀ ਸਰਕਾਰ ਸੀ 21 ਚ ਹੋਇਆ ਫੈਸਲਾ ਹੈ ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਕਿ ਅਸੀਂ ਇੱਕ ਕਾਨੂੰਨ ਨੂੰ ਕੈਨਸਲ ਕਰਨ ਲੱਗੇ ਆ ਸਾਡੇ ਕੋਲ ਪੰਜਾਬ ਪੁਲਿਸ ਸક્ષਮ ਹੈ ਕਾਬਲ ਹੈ ਡੈਮਾਂ ਦੀ ਰਾਖੀ ਕਰਨ ਲਈ ਵੀ ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ ਕਿਉਂਕਿ ਬੀਐਸਐਫ ਦੇ ਨਾਲ ਹੀ ਹੋ ਜਾਂਦੇ ਨੇ ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਵਿਧਾਨ ਸਭਾ ਚ ਰੈਜ਼ੋਲਿਊਸ਼ਨ ਲਈ ਆ ਕੇ ਰੱਦ ਕਰ ਦਾਂਗੇ ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀਸੀਐਸਐਫ ਲਾਦਾਂਗੇ ਪਾਖੜਾ ਨੰਗਲ ਤੇ ਪੌਂਗ ਡੈਮ ਤੇ ਫਲਾਣੇ ਦੇ ਧਿੰਕ ਤੇ ਉਹਦੇ ਪੈਸੇ ਇੰਨੇ ਦੇ ਉਹ ਜੀ ਸਾਢੇ 7 ਕਰੋੜ ਦਾ ਪਹਿਲੀ ਫਿਲਪੇਜਰ ਸਾਢੇ 7 ਕਰੋੜ ਰੁਪਏ ਪਾਰੀ ਗਰ ਅਸੀਂ ਤੁਹਾਡੇ ਤੋਂ ਲਿਆ ਕਰਾਂ ਕਿਉਂ ਦੀ ਵੀ ਪੈਸੇ ਸੀ ਇਹੀ ਕੰਮ ਪੰਜਾਬ ਪੁਲਿਸ ਫਰੀਚ ਕਰ ਰਹੀ ਹੈ ਸੀਐਸਐਫ ਫੜਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰਨ ਦੀ ਗੱਲ ਹੈ ਕਿ ਅਸੀਂ ਜੇ ਸਰਹਾਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ ਤੇ ਜੇ ਤੁਹਾਡਾ ਕੋਈ ਸਵਾਲ ਹੈ ਸਰ ਜੀ ਵੀ ਅਰੇ ਪਾਸੇ ਲੈ ਕੇ ਵੀ ਕੋਈ ਬਿੱਲ ਜਾਂ ਕੋਈ ਹਾਂ ਉਹ ਡਰਾਫਟ ਕਰ ਰਹੇ ਆ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣ ਜਾ ਰਿਹਾ ਹੈ ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ सेशन में सेशन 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 नहीं आ जाएगा विधानसभा में पेश कर देंगे पेश करने के बाद हम उसपे चर्चा के लिए पब्लिक जो फॉर्म है वो खोलेंगे कि आप बताइए कोई भी बता सकता है कोई भी राय दे सकता है उसमें कल ਮੈਂ ਕਹਿੰਦਾ ਦੇਖੋ ਕਾਨੂੰਨ ਬਹੁਤ ਵੱਡਾ ਹੈ। ਔਰ ਕਾਨੂੰਨ ਰਹਿਣਾ ਹੈ ਇਹ ਫੋਰਐਵਰ। ਕਾਲੀ ਚ ਕੋਈ ਐਸਾ ਕਲੋਜ਼ ਨਾ ਹੋ ਜੇ ਜਾਂ ਐਸਾ ਕਲੋਜ਼ ਰਹਿ ਨਾ ਜਾਵੇ ਕਿ ਜੀ ਚੋ ਕਾਬਰ ਨਹੀਂ ਹੁੰਦਾ ਫਲਾਣਾ ਨਹੀਂ ਹੁੰਦਾ ਤੇੰਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਵੀ ਕਿਵੇਂ ਹੋਣਾ ਚਾਹੀਦਾ ਹੈ ਤੇ देखो क्या हो क्या होता है ना होता पता क्या पार्लियामेंट में भी ऐसे ही होता बिल आ जाता है उसके बाद उसको कंसल्टेंट कमेटी के पास भेज देते हैं तो बिल मींस बेसिक और कंसल्टेंट कमेटी जो पब्लिक को बुलाती है जैसे स्टैंडिंग कमेटीज होती है मैं भी मेंबर रहा हूं दो तीन कमेटियों का तो वहां पब्लिक को बुलाते हैं क्या बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहाँ तो जो इलेक्टेड तो इसमें हम पब्लिक के पास वो ले जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है ਕੰਸਲਟੈਂਟ ਤੁਸੀਂ ਅਸਲ ਵਿੱਚ ਪਹਿਲਾਂ ਵੀ ਇਹ ਗੱਲ ਕਰੋ ਸੁਨੀਲ ਜਾਖੜ ਕਹਿ ਰਹੇ ਨੇ 655 ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ ਕੌਣ ਕਹਿ ਰਿਹਾ ਸੁਨੀਲ ਜਾਖੜ ਕਿਹੜੀ ਪਾਰਟੀ ਚ ਨੇ ਅੱਜਕੱਲ੍ਹ ਉਹ ਅੱਜਕੱਲ੍ਹ ਸਪਾਜ ਪਾ ਨਹੀਂ ਫਿਲਹਾਲ ਹਨ ਅੱਜਕੱਲ੍ਹ ਪਾਜ ਪਾ ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨੇ ਸਾਰੇ 655 ਨਾਲ ਹਰ ਧਰਮ ਦੇ ਗੁਣੀ ਗੈਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਵੀ ਅਸੀਂ ਗੱਲ ਨਹੀਂ ਕਰਦੇ ਉਨਨ ਕਹੋ ਜੀ ਆਪ ਦੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਹੈ ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਏ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਸਾਰੇ ਕੇ ਬਰਾਬਰ ਪਬਲਿਕ ਕੇ ਲੈ ਕਰੀਓ ਕਿ ਗਲੀ ਮੇਂ ਪਬਲਿਕ ਕੇ ਲੈ ਕਰੀਓ ਸੀਐਮ ਸਾਹਿਬ ਜੀ ਕਲੀਅਰ ਕਰ ਦੋ ਕਿ ਕੱਲ ਵੀ ਲਾ ਰਿਹਾ ਹੈ ਅਗਲੇ ਸੈਸ਼ਨ ਚ ਲੈ ਕੇ ਆਵਾਂਗੇ ਨਹੀਂ ਨਹੀਂ ਅਸੀਂ ਕਪੀਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਸੀਐਮ ਸਾਹਿਬ ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ ਪੀਜੀਆਈ 116 ਜਾਂ 32 ਵਿੱਚ ਵੀ ਹੈ ਹਾਂ ਇੰਪੈਲਨ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਆ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉੱਚ ਪੀਜੀਆਈ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀਆਂ ਲਈ ਉੱਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਇੰਪੈਲੈਂਟ ਨੇ ਸੋ ਫਿਰ ਮੇਰੇ ਸੱਜਾ ਦਾ ਵੀ ਨਹੀਂ ਹਾਂ ਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਜੋ ਕੇਸਿੰਗ ਬਿੱਲ ਆਪ ਲਾ ਰਹੇ ہیں ਉਸ ਵਿੱਚ ਸਜ਼ਾ ਦਾ ਕੀ ਪ੍ਰਬੰਧ ਹੈ ਉਮਰ ਕਹਿ ਰਿਹਾ ਹੈ ਯਸ ਉਮਰ ਕਹਿ ਰਿਹਾ ਨਹੀਂ ਨਹੀਂ ਦੇਖੋ ਸਰਕਾਰ ਵੱਲੋਂ ਵੀ ਕੁਝ ਦੇ ਰਹੀ ਹੋएगी ਨਾ ਕੱਲ ਨੂੰ ਤੁਹਾਨੂੰ ਦਗਾਗੇ ਹੁਣ ਫਿਰ ਵਿਧਾਨ ਸਭਾ ਫਿਰ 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 ਅੱਜੀ ਕਰ ਲਈਏ ਫਿਰ ਵਿਧਾਨ ਸਭਾ ਕੱਲ ਰਹਿਣ ਦੀ ਹੈ ਕੱਲ ਨੂੰ ਆ ਜਾਓ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਸਰ ਦੇ ਗੱਲ ਕੀਤੀ ਹੈ ਖਟਾਨ ਵਾਸਤੇ ਪੰਜਾਬ ਦੀ ਜੇਲ੍ਹਾਂ 'ਚ ਵੀ ਉਹ ਸੇਸਫ ਲੱਗੀ ਹੋਈ ਹੈ ਕੀ ਪੰਜਾਬ ਦੀ ਜੇਲ੍ਹਾਂ 'ਚ ਵੀ ਤੁਸੀਂ ਬਾਤ ਕਰੋਗੇ ਸੇਸਫ ਸੈਕਟਰੀਏਟ 'ਚ ਵੀ ਹੈ ਸੈਕਟਰੀਏਟ 'ਚ ਵੀ ਹੈ ਇਹ ਸਭ ਯਾਨੀ ਉਹਨਾਂ ਸਾਹਿਬ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਟਾਈਮ ਤੇ ਸੀਐਸਫ ਲਾ ਦਾਂਗੇ ਇਹਨੇ ਪੈਸੇ ਦੇ ਉਪਲੰਗ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸક્ષਮ ਹੈ ਜੇ ਤਾਂ ਜੇਲ੍ਹ ਕਿਉਂ ਰੋਕੀ ਤਾਂ ਜੇਲ੍ਹ 'ਚ ਵੀ ਹੈ ਨਾ ਤੁਹਾਡੇ ਕੋਲ ਨਾਲ ਕੇ ਸੈਕਟਰੀਏਟ 'ਚ ਪੰਜਾਬ ਪੁਲਿਸ 'ਚ ਅੱਜ ਤੋਂ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀਸੀ ਕੇ ਪੰਜਾਬ ਦੇ 27-28 ਸਾਲ ਪਹਿਲਾਂ ਦੀ ਗੱਲ ਹੋਣੀ 80 ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ 80 ਹਜ਼ਾਰ ਸੀ ਅੱਜ ਵੀ 80 ਹਜ਼ਾਰ ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਸੀ ਫਨਗੀ ਲੋੜਾ ਕਿਸੇ ਸੀਆਈਏ ਸਰਦੀ ਸੀਆਈਏ ਸਰਦੀ ਬੀਟੂ ਮਨਜੀਦਰ ਸਰਸਾਲ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੁੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ ਕੀ ਕਹਿਣਾ ਚਾਹੋਗੇ ਉਹਨਾਂ ਦੇ ਮੈਂ ਉਹ ਤੁਹਾਡੇ ਸਰ ਬੀਮਾ ਸਕੀਮ ਦੇ ਵੀ ਉਹਨਾਂ ਨੇ ਸਵਾਲ ਚੁੱਕੇ ਅਮੋਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ ਲਾਇਨ ਆਰਡਰ ਦੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਬਾਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹ ਉਹਨਾਂ ਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਬਾਜਵਾ ਕੀ ਕਹਿ ਰਹੇ ਨੇ ਤਾਂ ਬਾਜਵਾ ਜਿਹੜੀਏ ਬੇਕ ਹੈ ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ ਅਰਵਿੰਦ ਕੇਜਰੀਵਾਲ ਤੇ ਕਰਾ ਦਿਓ ਕਰਾ ਦਿਓ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ ਹੈ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੇ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਹੈ ਪਰ ਬਾਜਵਾੜੇ ਨਾਲ ਇਹ ਵੀ ਕਿਹਾ ਤੋ ਕਿ ਉਹਨਾਂ ਨੇ ਮੈਂ ਪਹਿਲੇ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ ਚ ਜੋ ਨਾਲੇ ਕਹਿੰਦਾ ਮੈਂ ਪਰਚਾ ਕਰਾਉਂ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੌਨਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾ ਕੀ ਬੜੀ ਜੀ ਮੈਂ ਦੱਸੂਗੀ ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਸਰ ਬਾਜਵਾ ਕਿ ਤੁਹਾਡੀ ਕੀ ਦੇ ਕੀ ਦੇ ਨਾਲ ਆਈਵਾ ਸਾਹਿਬ ਕਹਿੰਦੇ ਜਖੜਦੀ ਫਲਾਵਰ ਨੇ ਦਰਾਏ ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲੇ 'ਚ 3.5 ਸਾਲਾਂ ਚੋ ਕਿੰਦੇ ਦੱਸ ਦੇਣ ਕਿ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਸੁਲਾਈ ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਆ ਉਹ ਇੱਕ ਸਪੈਸ਼ਲ ਸ਼ੋ ਹੋਊਗਾ ਸਰਕਾਰ ਦਾ ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 ਚ ਜਦੋਂ ਇਹ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ ਦੱਸ ਦੇਣ ਡਾਟਾ ਉਹਨਾਂ ਕੋਲ ਜਾਂਦਾ ਨਹੀਂ ਹੋਊਗਾ ਮੇਰੇ ਨਾਲੋਂ ਮੈਂ ਮੈਨੂੰ ਤਾਂ ਇਹ 3 ਸਾਲ ਹੀ ਹੋਏ ਨੇ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨਤਮਨ ਨੂੰ ਗਾਲਾਂ ਕੇਜਰੀਵਾਲ ਨੂੰ ਗਾਲਾਂ ਬੱਸ ਕਰੋ ਯਾਰ ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਉਹੀ ਦੇਦੇ ਸਾਨੂੰ 99 95 ਲੋਕਾਂ ਨੇ ਸੀਐਮ ਸਾਹਿਬ ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਜਿਹੜਾ ਹੁਣ ਸਰਕਾਰ ਹਰ ਫੇਲ ਲੈ ਕੇ ਆਈ ਹੈ ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰੇ ਮਿਲ ਜੂਗਾ ਮੈਂ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਜੇ ਤਿਆਰ ਹੋ ਕੇ ਲਿਆਵਾਂਗੇ ਉਹ ਇੱਕਦਾਂ ਦਾ ਫਰੇਮ ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜਾਊਗਾ ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਤਾਂ ਬਖਵਕ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ ਉਹ ਸਾਰਾ ਪਬਲਿਕ ਹੋਊਗਾ जो आधार कार्ड और वोटर कार्ड से जो लोग अपना जो पासवान हॉस्पिटल सरकारी में कराएंगे तो इसके लिए कोई एक मॉनिटरिंग भी रखेंगे हॉस्पिटलों का क्योंकि हिमाचल में हमने देखा कि एक मामला चल रहा है स्वास्थ्य विभाग का जो पिछली सरकार थी हिमाचल में उसमें कई बिल ऐसे आए हैं सरकार को भुगतान के लिए वो अभी पेंडिंग नहीं नहीं इसमें बिल है ही नहीं नहीं, जो आपको देगा, नहीं नहीं वो तो आ, हम उस पर मॉनिटर रखेंगे कितना खर्चा तो आया तो कितना खर्चा तो आया वो हम उस हॉस्पिटल को पे कर देंगे तो कोई रि या कोई बिल नहीं लेने की जरूरत से, कि वो पहले बिल कटाए फिर उसके बाद बिल हमारे पास जमा करवाए हम वापस करें नहीं, ऐसा नहीं तो <laughs> ਸੀਐਮ ਸਾਹਿਬ ਕਦੋਂ ਚਿੱਟਾ ਆਇਆ ਸੀ ਕੋਈ ਤਰੀਕੇ ਦੀ ਜਦੋਂ ਉਹ ਆਇਆ ਸੀ ਚਿੱਟਣ ਵਾਲੀ ਆਇਆ ਸੀ ਲੈਂਡ ਬੁਲੰਗਦਾ ਸੀਐਮ ਸਾਹਿਬ ਲੈਂਡ ਬੁਲੰਗਦਾ ਲੈਂਡ ਬੁਲੰਗ ਲੈ ਕੇ ਸਾਰਾ ਵਿਵਾਦ ਇਖੋ ਗਿਆ ਵਾ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲੇ ਦੇ ਵਿੱਚ 8000 ਘਰ ਸੀਗੇ ਸਿਰਫ 15 ਬੰਦੇ ਹੀ ਲੈਂਡ ਬੁਲੰਗ ਲੈ ਆਏ ਲੈਂਡ ਪੂਲਿਕ ਜਿਹੜੀ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਉਹ ਅਕੁਇਜ਼ੀਸ਼ਨ ਤੇ ਲੈਂਡ ਪੂਲਿੰਗ 'ਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਲੈਂਡ ਪੂਲਿੰਗ 'ਚ ਮਰਜ਼ੀ ਐ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਐਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਹੈ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਪਰ ਸਭ ਕਿਸਾਨ ਪੁੱਤਾਂ ਵਿਰੋਧ ਕਰ ਰਹੇ ਤੁਹਾਨੂੰ ਨਾਲ ਪਾਰਟੀ ਮੀਟਿੰਗ ਬੁਲਾਈ ਹੋਈ 18 ਤਰੀਕ ਦੀ ਕਿੰਨੇ ਨੇ ਕਿ ਆਮਨੇ ਜੀ ਕਿ ਸਾਰਾ ਜਦੋਂ ਉਹ ਕਹਦੇ ਵੀ ਚਾਰ ਦਾ ਸੈਕਸ਼ਨ ਜਿਹੜਾ ਚਾਰ ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਨੋਟ ਕਿਸਰ ਕਰਤੀ ਆ ਉਹਦੇ ਬਾਅਦ ਕਿਸਾਨ ਨੂੰ ਨਾ ਡੋਲ ਮਿਲ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਾਰਾ ਬਸ ਪਲੀਜ਼ ਕਲੀਅਰ ਕਰ ਦਿਓ ਹੈ ਕਿ ਸੈਕਸ਼ਨ 4 ਨੂੰ ਲੈ ਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆਂ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ इवन ਜਿਹੜੇ ਮੇਰਾ ਸੰਗਰੂਰ ਕਰਾਏ ਤੇ ਘਰ ਹੈ ਉਹ ਕਲੋਨੀ ਵੀ ਇਲੀਗਲ ਹੈ ਤੁਸੀਂ ਵੀ ਰਹਿੰਦੇ ਹੋਗੇ ਇਲੀਗਲਾਂ ਚ ਕਿਉਂਕਿ ਨਾ ਸੀਵਰੇਜ ਪਾਉਂਦੇ ਆ ਨਾ ਕੋਈ ਪਾਰਕ ਨਾ ਨਕਸ਼ੇ ਚ ਦਿਖਾਉਂਦੇ ਨੇ ਇੰਨੀ ਸੜਕ ਹੈ ਸੜਕ ਇੰਨੀ ਵੇਚ ਜਾਂਦੇ ਆ ਪਾਰਕ ਵੇਚ ਜਾਂਦੇ ਆ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਡਰਾਂ ਦੇ ਗਲ ਪਾ ਜਾਂਦੇ ਆ ਯਾ ਲੋ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ ਬਾਅਦ ਚ ਪਤਾ ਲੱਗਦਾ ਯਾਰ ਅਸ ਤਾਂ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹ ਭੱਜ ਗਿਆ ਡਿਵੈਲਪਰ ਤਾਂ ਹੈਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ ਕਿ ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼wini ਰਸਤੇ ਆਉਂਦੀ ਪਰਸੋਂ ਮੀਟਿੰਗ ਹੈ ਜੀ 18 ਦੀ ਨਹੀਂ ਨਹੀਂ ਕਿਸਾਨ ਕਿਸਾਨ ਨੇ ਕਿਸਾਨ ਨੇ ਹੋ ਮਤਲਬ ਕਿਸਾਨ ਲੀਡਰ ਹੈ ਹੈ ਕਿਸਾਨ ਲੀਡਰ ਦੇਖੋ ਕੈਸੀ ਬਾਤ ਆ ਇਹ ਨਾ ਆਪਣੇ ਵੜ ਗਿਆ ਹੈ ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਈ ਸੀ माफ़ी। है। है, जो हरियाणा सरकार सरकार के पंजाब पंजाब एस वाई एल पे कल कल ही मीटिंग हुई थी मैं दिल्ली से आ रहा हूं मैंने वहां बोला है कि इंडस्ट्री टी जो माननीय जल शक्ति मंत्री सी आर पाटिल साहब भी थे और माननीय मुख्यमंत्री हरियाणा सैनी साहब भी थे अफसर भी थे सारे मैंने वहाँ ये कहा इंडस्ट्री टी आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो जेलम का तो पानी हमारे पास नहीं आ सकता झेलम पार है जेलम से हमारा नहीं है चनाब का रावी का उज्ज उज दरिया एक कश्मीर नदी है वो सारा पानी पंजाब आएगा पोंग डैम में आ जाए रंजीत सागर में आ जाए बाखड़ा में आ जाए तेईस एम पानी आ सकता है पंजाब को हम जग, हमारा झगड़ा एस वाई एल का एक या दो एम के लिए तेईस आ गया तो मैं तेईस को कहां संभालूंगा नहरें बनानी पड़ेंगी और नहरों में से पानी पंजाब में भी निकलेगा खेतों के लिए जो बच जाएगा आगे जाओ चाहे अरब घर में डाल देना तेईस एम एफ तो बहुत इतना होता है, है तो मेरे पास पानी आ जाएगा मैं मैं कैसे उसको रोक रोक लूंगा वो तो कुदरत का बहाव है है ना तो तेईस एम एफ आ सकता है चनाब का ए, रावी का उज्ज का और कश्मीर नदी का बस बसे यही डर है कि कहीं प्रधानमंत्री जी गए हुए हैं मेरे घान घाना गए कहाँ गए आगे आज आ, गे? आ जा जाएंगे चलो चलो देश में वेलकम करेंगे उनका पता नहीं कौन कौन से कंट्री मगनीशिया गलवेशिया तरवेशिया पता नहीं कहाँ कहां जा रहे हैं जहां 140 करोड़ बंदा रह रहा है वहां रह नहीं रहे वो और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता यहाँ कि जेसीबी चल रही हो जे सी बी हो गए यार सेम साँ, सेम साँ, सेम साँ एक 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 चल बस करो यार हो ना सारे मोदी उन्हें ग्यारह साल च एक प्रेस कॉन्फ्रेंस की इसमें इसमें मतलब आपका जो दिल है वो नहीं हम कवर करेंगे फेफड़े कवर कर लेंगे ये नहीं है इसमें इसमें पूरा शरीर है इसमें बुखार से लेके जुकाम से लेके खुदा ना तक बड़ी कोई बीमारी हो किसी को सारा है नहीं से, कवर कि जो हम जाते है के, वो मुझे लगता है सबसे पहला मरीज यही होगा <laughs> <laughs> केड़िया कमांच पै गया तू क्यों जाना यार तू ए कह भी रब ना करे किसी को बीमारी हो